ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ channel Sandhu Badarpuria dairy farming ਵਿੱਚ। ਆਸ ਕਰਦੇ ਹਾਂ ਸਾਰੇ ਜੋ ਵੀ ਚੈਨਲ ਨਾਲ ਜੁੜਿਆ ਚੜ੍ਹਦੀ ਕਲਾ ਤੇ ਤੰਦਰੁਸਤੀ ਹੋਊਗੇ। ਰਿਕੁਐਸਟ ਬੇਨਤੀ ਕਰਦੇ ਹਾਂ ਸੱਜਣੋ, ਆਪਣੀ ਨਰਕ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ ਫਰਜ਼ ਸਮਝ ਕੇ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ। ਦੱਬ ਕੇ ਸ਼ੇਅਰ ਕਰਿਆ ਕਰੋ, ਕਿਉਂਕਿ ਹੋਰ ਵੀ ਕੋਈ ਦਾ ਮਾਤੜ ਗਰੀਬ ਦਾ ਕਿਸੇ ਦਾ ਫਾਇਦਾ ਆ ਜੇ ਤੇ ਆਪਾਂ ਨੂੰ ਕੀ ਰਿਸਪੌਂਸ ਜਿਹੜਾ ਆਪਾਂ ਨੂੰ ਵੀ ਮਿਲ ਸਕਦਾ, ਕਿਉਂਕਿ ਸੀਸਾਂ ਹੈ ਆਪਾਂ ਨੂੰ ਇਹ ਰਿਸਪੌਂਸ ਆ। ਜੇ ਕੋਈ ਖਰੀਦਦਾਰੀ ਕਰ ਲਊ ਤੇ ਆਪਾਂ ਨੂੰ ਸੀਸਾਂ ਦੇ ਦੂ ਵੀ ਭਲਾ ਹੋਵੇ। ਠੀਕ ਆ ਜੀ, ਤੇ ਸ਼ੇਅਰ ਦੱਬ ਕੇ ਕਰਿਆ ਕਰੋ।
ਠੀਕ ਹੈ ਸੰਧੂ ਸਾਹਿਬ, ਸੱਤ ਵਜੇ।
ਬੇਨਤੀ ਤੁਹਾਨੂੰ, ਨਰਕ ਪਰਖ ਜ਼ਰੂਰੀ ਆ ਆਪਣੀ। ਕਿਤਿਓਂ ਵੀ ਖਰੀਦਦਾਰੀ ਕਰਦੇ ਜੇ, ਜਾਂ ਆਪਣੇ ਚੈਨਲ ਤੋਂ ਜਾਂ ਹੋਰ ਕਿਸੇ ਦੇ ਚੈਨਲ ਤੋਂ ਕੋਈ ਵੀ ਖਰੀਦਦਾਰੀ ਕਰਦਾ ਏ, ਜਿਹੜਾ ਸੋਇਆ ਸੋਇਆ ਦੋ ਟਾਈਮ ਚੋ ਕੇ, ਜਿਹੜਾ ਗੱਭਣ ਨੂੰ ਇੱਕ ਟਾਈਮ ਟਿੱਪ ਕੇ। ਠੀਕ ਆ ਜੀ, ਤੇ ਧੰਨਵਾਦ ਹੈ ਸਾਰਿਆਂ ਦਾ ਵੀਡੀਓ ਵੇਖਣ ਲਈ, ਜੁੜੇ ਰਹੋ ਐਂਡ ਤੱਕ। ਤੇ ਪਹੁੰਚੇ ਆ ਪਿੰਡ ਨੌਸ਼ਹਿਰਾ ਚੌਧਰੀ ਵਾਲਾ ਵੀ ਕਹਿ ਸਕਦੇ ਹਾਂ, ਨੌਸ਼ਹਿਰਾ ਪੰਨੂਆਂ ਵੀ ਕਹਿ ਸਕਦੇ ਹਾਂ। ਜ਼ਿਲ੍ਹੇ ਦੀ ਗੱਲ ਕਰੀਏ ਤੇ ਸ਼੍ਰੀ ਤਰਨਤਾਰਨ ਸਾਹਿਬ, ਤੇ ਤਹਿਸੀਲ ਦੀ ਗੱਲ ਕਰੀਏ ਤੇ ਸ਼੍ਰੀ ਤਰਨਤਾਰਨ ਸਾਹਿਬ। ਕੁਲਵਿੰਦਰ ਸਿੰਘ ਦੇ ਕੋਲ ਪਹੁੰਚੇ ਆ। ਦੋ ਦੁਧਾਰੂ ਪਸ਼ੂ ਆ, ਨੀਲੀ ਰਾਵੀ ਤੇ ਇੱਕ ਵੈੜ। ਠੀਕ ਆ ਜੀ, ਆਓ ਕਰੀਏ ਡਿਟੇਲ ਸਾਂਝੀ, ਬਣੇ ਰਹੋ ਐਂਡ ਤੱਕ ਜੀ। ਬਾਈ ਕੁਲਵਿੰਦਰ ਸਿੰਘ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਕੀ ਹਾਲ ਜੀ?
ਚੜ੍ਹਦੀ ਕਲਾ ਜੀ,
ਚੜ੍ਹਦੀ ਕਲਾ ਜੀ, ਮਹਾਰਾਜ ਦੀ ਕਿਰਪਾ ਜੀ, ਗੁਰੂ ਰਾਮਦਾਸ ਦੀ, ਬਾਬਾ ਦੀਪ ਸਿੰਘ ਦੀ, ਬਾਬਾ ਬੁੱਢਾ ਸਾਹਿਬ ਚੜ੍ਹਦੀ ਕਲਾ।
ਸ਼ੁਕਰ ਹੈ ਰੱਬ ਦਾ। ਮਹਾਰਾਜ ਕਿਰਪਾ ਇਸੇ ਤਰ੍ਹਾਂ ਹੀ ਹਰ ਇੱਕ ਤੇ ਬਣਾਈ ਰੱਖੇ।
ਹਾਂਜੀ, ਚੜ੍ਹਦੀ ਕਲਾ ਰੱਖੇ, ਭੈਣ ਭਰਾ ਚੜ੍ਹਦੀ ਕਲਾ ਚ ਰਹਿਣ।
ਠੀਕ ਹੈ, ਤੇ
ਹਾਂਜੀ, ਚਲੋ ਭੈਣ ਭਰਾ ਜਿਹੜੇ ਮੀਟ ਕਰਦੇ ਆਉਂਦੇ ਆ, ਆਪਦੀ ਨਰਕ ਪਰਖ ਕਰਕੇ ਤੇ ਫੇਰ ਲੈ ਕੇ ਜਾਇਆ ਕਰਨ, ਤੇ ਕੋਈ ਗੱਲ ਨਹੀਂ ਆ।
ਹੂੰ ਹਾਂਜੀ,
ਆਉਣ ਜਾਣ ਦਾ ਅਸੀਂ ਤੇਲ ਵੀ ਦੇਵਾਂਗੇ ਜੇ ਸਾਨੂੰ ਕੋਈ ਗੱਡਾ ਆਪਣਾ ਹੋਊਗਾ, ਕੋਈ ਨੁਕਸ ਨਹੀਂ ਕੀ ਹੋਊਗਾ ਤੇ ਤੇਲ ਵੀ ਖਰਚਾ ਦੇਵਾਂਗੇ।
ਉਨੇ ਕੀ ਪਸ਼ੂ ਜੋ ਹਾਂ
ਇਹ ਵੀ ਨਹੀਂ ਕੋਈ ਗੱਲ ਹੈਗਾ ਜਿਹੜਾ ਦੋ ਸੌ ਦੋ ਸੌ ਲੱਗੂਗਾ, ਚਾਰ ਸੌ
ਜੀ ਜੀ, ਪਰ ਪਸ਼ੂ ਲਿਆਉਣਾ ਹੀ ਨਹੀਂ ਚਾਹੀਦਾ ਉਨੀ ਕੀ ਵਾਲਾ, ਹਨਾ ਜੀ।
ਉੱਨੀ ਇੱਕੀ ਵਾਲਾ ਸੰਧੂ ਸਾਹਿਬ ਲਿਆਉਣਾ ਹੀ ਨਹੀਂ, ਕਰਨਾ ਇੱਕ ਨੰਬਰ ਦਾ, ਲਿਆਉਣਾ ਇੱਕ ਨੰਬਰ ਦਾ ਬਸ।
ਹਾਂ, ਚੰਗਾ ਲਿਆਉਣਾ, ਹਾਂ ਇੱਕ ਨੰਬਰ ਦਾ ਕੰਮ ਕਰਨਾ।
ਕਿਉਂ ਪਤਾ ਕੀ ਆ, ਭੈਣ ਭਰਾਵਾਂ ਨੂੰ ਵੀਡੀਓ ਪਾ ਕੇ ਵਿਖਾ ਕੇ ਹੀ ਆਪਾਂ ਪਸ਼ੂ ਲਦਾ ਦੇਣਾ ਤੇ ਉੱਤੇ ਜਾ ਕੇ ਚੰਗਾ ਨਾ ਨਿਕਲੇ, ਫਿਰ ਭੈਣ ਭਰਾ ਦਾ ਮਨ ਨਹੀਂ ਖੁਸ਼ ਹੁੰਦਾ।
ਹੂੰ ਇਹ ਗੱਲ, ਪੈਸੇ ਲਾ ਜਾਂਦੇ ਆ ਨਾ ਅਗਲੇ, ਮਨ ਦੁਖਦਾ।
ਠੀਕ ਹੈ ਜੀ, ਪੈਸੇ ਲਾਉਣੇ ਆ, ਮਨ ਦੁਖਦਾ।
ਹੂੰ ਮਨ ਨਹੀਂ ਦਿਖਾਉਣਾ।
ਤੇ ਚਲੋ ਮਹਾਰਾਜ ਕਿਰਪਾ ਕਰੇ, ਹੁਣੇ ਹੀ ਅਜੇ ਸੂ ਕੇ ਹਟੀ ਆ, ਦੋ ਘੰਟੇ ਹੋਏ ਆ ਸੰਧੂ ਸਾਹਿਬ।
ਤੇ ਪਹਿਲਾਂ ਐਡਰੈਸ ਦੀ ਨੋਟ ਕਰੀਏ ਆਪਾਂ।
ਨੌਸ਼ਹਿਰਾ ਪੰਨੂਆਂ ਜੀ, ਤਰਨਤਾਰਨ ਹੀ ਤਹਿਸੀਲ ਤੇ ਜ਼ਿਲ੍ਹਾ ਤਰਨਤਾਰਨ।
ਮੋਬਾਈਲ ਨੰਬਰ,
ਨੜਿਨਵੇਂ ਇੱਕ ਛਪੰਜਾ ਛਿਆਸੀ ਪੰਜ ਤਰਵੰਜਾ, ਪਰਮਿੰਦਰ ਸਿੰਘ ਪੰਨੂ।
ਨਾਮ ਕੁਲਵਿੰਦਰ ਸਿੰਘ ਪੰਨੂ। ਠੀਕ ਹੈ, ਤੇ ਨੀਲੀ ਦਾ ਤੋਹਫਾ ਕੱਢ ਲਿਆ ਹਨਾ, ਵਾਹ।
ਹਾਂਜੀ, ਬਹੁਤ ਚੰਗੀ ਆ ਜੀ ਮੈਂ।
ਠੀਕ ਹੈ, ਲਾ ਲੂਗੇ ਇੱਕ ਰਾਤ ਗਾਂਹ ਵਿਖਾ ਦਿਓ। ਤੇ ਨੀਲੀ ਰਾਵੀ ਦਾ ਥਾਂ ਜਿਹੜੀ ਜਗ੍ਹਾ ਬਾਹਰ ਖੁੱਲੀ ਥੋੜੀ ਜੀ। ਵਾਹ ਜੀ ਵਾਹ, ਕੀ ਬਾਤ ਹੈ, ਚੰਗੀ ਲੇਵੇ ਦੀ ਪੰਡ ਬੰਨੀ ਬੈਠੀ ਹੈ, ਕਸਰ ਕੋਈ ਨਹੀਂ ਲੇਵੇ ਚ,
ਨਾ ਜੀ ਨਾ, ਅਜੇ ਸੂਈ ਸੂਈ ਸੰਧੂ ਸਾਹਿਬ ਦੋ ਘੰਟੇ ਹੋ ਗਏ ਆ।
ਕਸਰ ਵਾਲੀ ਗੱਲ ਕੋਈ ਨਹੀਂ ਆ। ਵਲੈਤਨ ਗਾਂ ਹੀ ਬਣੀ ਫਿਰਦੀ ਆ।
ਬਿਲਕੁਲ ਜੀ ਬਿਲਕੁਲ।
ਵਾਕਿਆ ਜੀ ਚੀਜ਼ ਆ ਪੂਰੀ ਹੈ।
ਸੰਧੂ ਸਾਹਿਬ ਪੰਦਰਾਂ ਕਿਲੋ ਦੁੱਧ ਇਹਨੂੰ ਕੀ ਆਂਦਾ, ਪੰਦਰਾਂ ਸੋਲਾਂ ਕਿਲੋ ਆਰਾਮ ਨਾਲ ਕੱਢੋ।
ਵਾਹ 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 ਵਾਹ, ਨਹੀਂ ਜੀਂਦੀ ਰਵੇ। ਅੱਛਾ, ਚੌਦਾਂ ਪੰਦਰਾਂ ਤੇ ਚਲੋ ਗਰਮੀ ਕੱਢੀ ਜਾਊਗੀ।
ਹਾਂਜੀ
ਤੇ ਨੀਲੀ ਰਾਵੀ ਆ ਗਈ ਹਨਾ, ਫਿਰ ਖੁੱਲ ਗਈ, ਤੋਰਾ ਤਰਾ ਕਰਵਾਈਏ ਚੈੱਕ।
ਹਾਂਜੀ ਹਾਂਜੀ ਜੀ।
ਸੂਆ ਕਿੰਨਵਾਂ ਹੋਊਗੀ?
ਇਹ ਤੀਜੇ ਸੂਏ ਸੰਧੂ ਸਾਹਿਬ, ਕੋਈ ਮੰਨ ਲੈ ਚੌਥੇ, ਕੋਈ ਮੰਨ ਲੈ ਤੀਜੇ, ਇਹਦੋਂ ਵੱਧ ਨਾ ਹੋਊ।
ਓਕੇ ਓਕੇ, ਠੀਕ ਹੈ। ਲਓ ਜੀ, ਚੋਣ ਚਵਾ ਓਕੇ ਆ
ਹੈ ਜੇ ਧਾਰ ਬਣਾ ਮਾਰੇ ਕੋਈ,
ਏਡੀ।
ਧਾਰ ਬਣਾ ਮਾਰੇ, ਜੇ ਮੋਟਰ ਬਾਰਾਂ ਦੀ ਵਾਂਗੂ ਧਾਰ ਨਾ ਮਾਰੂ ਤੇ ਤੇ ਗੱਲ ਕਾਦੀ ਆ।
ਹੂੰ, ਵਾਹ ਵਾਹ ਵਾਹ, ਠੀਕ ਹੈ, ਇੰਨੀ ਪੋਲੀ ਆ।
ਐ ਬਾਰਾਂ ਦੀ ਮੋਟਰ ਵਰਗੀ ਧਾਰ ਆ ਜੀ, ਭਾਵੇਂ ਹੱਥ ਬਣਾ ਭੈਣ ਭਰਾ ਲਾਵੇ, ਇਹ ਗੱਲ ਦੀ ਗਰੰਟੀ, ਕਿਰਾਇਆ ਭਾੜਾ ਮੇਰਾ।
ਵਾਹ ਵਾਹ ਜੀ, ਓਕੇ ਜੀ। ਸੋਹਣਾ ਤੋਰਾ ਤਾਰਾ ਵੀ ਚੰਗਾ, ਬਲੈਡਰ ਥੱਲੇ ਪੂਰਾ ਜਿਹੜਾ ਬੈਕਗ੍ਰਾਉਂਡ ਤਿਆਰ ਕਰਕੇ ਕਰਮ ਵਾਲੀ ਸੂਈ ਆ। ਲਾਇਓ ਮੋੜ ਲਿਆਓ, ਜੀਂਦੀ ਰਵੇ। ਲਾਇਓ ਭਾਈ ਜੀ। ਲਓ ਜੀ, ਸਾਰੀਆਂ ਨਿਸ਼ਾਨੀਆਂ ਕਵਰ ਕਰਦੀ ਆ।
ਇਹ ਨਗੀਨਾ ਸੰਧੂ ਸਾਹਿਬ ਕੋਈ ਨਿਕਲਦਾ।
ਹੂੰ ਹੂੰ ਲਓ ਜੀ, ਥਣ ਬੜਾ ਸੋਹਣਾ ਨੋਕ ਵਾਲਾ ਲੱਗਾ ਹਨਾ।
ਹਾਂਜੀ ਹਾਂਜੀ, ਚਵਾਈ ਬਹੁਤ ਸੋਹਣੀ ਆ।
ਧਾਰ ਸਿੱਧੀ ਤਰਨ ਤਾਰਨ ਜਾਊਗੀ ਇੱਥੋਂ,
ਮੈਂ ਨਾ ਜੀ ਤਰਨਤਾਰਨ ਤੋਂ ਪਹਿਲਾਂ ਬਾਈਪਾਸ ਹੋਣਾ ਹੋਊਗੀ, ਸ਼ਹਿਰ ਦੇ ਵਿੱਚ ਹੀ ਜਾਊ।
ਸ਼ਹਿਰ ਦੇ ਵਿੱਚ ਦੀ ਵੱਲਾ ਵੇਰਕਾ ਨੂੰ।
ਹਾਂਜੀ ਹਾਂਜੀ ਹਾਂਜੀ।
ਆਹਾ ਠੀਕ ਹੈ ਜੀ, ਕੀ ਬਾਤ ਹੈ। ਨਹੀਂ
ਜੇ ਆਖੋ ਸੰਧੂ ਸਾਹਿਬ ਧਾਰਾ ਮਰਾ ਦਿਆਂਗੇ, ਉਹ ਵੀ ਨਹੀਂ ਕੋਈ ਚੱਕਰ।
ਓਕੇ ਓਕੇ, ਕੋਈ ਨਹੀਂ, ਠੀਕ।
ਜੇ ਭੈਣ ਭਰਾ ਆਖੂ ਕੋਈ ਧਾਰਾ ਮਰਾ ਦਿੰਦੇ, ਕੋਈ ਗੱਲ ਨਹੀਂ।
ਤੇ ਰੇਟ ਦੀ ਗੱਲ ਕਰੀਏ ਤੇ ਕਿੰਨੇ ਕੁ ਦੀ ਆਪਾਂ ਦੇ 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 ਲੈ ਕਰ ਦਈਏ?
ਸੰਧੂ ਸਾਹਿਬ ਮੰਗਣ ਨੂੰ ਭਾਵੇਂ ਡੇਢ ਲੱਖ ਮੰਗੀ ਜਾਈਏ, ਉਹਦੇ ਮੰਗਣਾ ਹੀ ਨਹੀਂ, ਪੂਰੇ ਲੱਖ ਦੀ ਮੈਂ ਦੇ ਦੇਣੀ ਆ, ਜਾਂਦੀ ਜਾਣ ਦੋ।
ਹੂੰ, ਅੱਛਾ ਠੀਕ ਹੈ, ਫਿਕਸ ਹੀ ਆ,
ਵਾਹ, ਭੈਣ ਭਰਾ ਫੇਰ ਖੁਸ਼ ਹੋ ਗਿਆ ਜੀ।
ਫਿਕਸ ਹੀ ਆ।
ਹਾਂਜੀ, ਪੂਰੇ ਲੱਖ ਦੀ ਮੈਂ ਦੇ ਦੇਣੀ।
ਚਲੋ ਠੀਕ ਹੈ, ਇੱਕ ਲੱਖ ਰੁਪਈਏ ਦੀ ਸੱਜਣੋ।
ਹਾਂਜੀ
ਓਕੇ, ਤੇ ਦੂਜੇ ਨੰਬਰ ਤੇ ਆ ਗਈ ਵੈੜ।
ਹਾਂਜੀ, ਆ ਵੈੜ ਆ ਜੀ, ਇਹ ਦੂਜੇ ਸੂਏ ਆ।
ਠੀਕ ਆ, ਦੂਸਰਾ ਸੂਆ, ਚੰਗੀ ਬੈਕਗ੍ਰਾਉਂਡ ਇਹਨੇ ਵੀ ਤਿਆਰ ਕੀਤੀ ਕਰਮ ਵਾਲੀ ਨੇ।
ਹਾਂਜੀ, ਦੂਸਰਾ ਸੂਆ। ਹਾਂਜੀ ਹਾਂਜੀ।
ਸੂੰਦੀ ਤੇ ਨਹੀਂ ਅਜੇ?
ਨਾ ਜੀ ਨਾ, ਜੇ ਚਾਰ ਪੰਜ ਦਿਨ ਨਹੀਂ ਸੂਈ।
ਢਿੱਲ ਢੁੱਲ ਵਿਖਾਇਓ ਹਮਾਰੀ ਜੀ, ਬਾਹਰ ਲੈ ਕੇ ਚੱਲੋ ਮਾੜੀ ਜੀ, ਉੱਥੇ ਵੀ ਢਿੱਲ ਢੁੱਲ ਵਿਖਾ ਦਿਓ, ਨਾਲੇ ਫੋਨ ਕਰ ਲਓ ਮਾੜਾ ਜਿਹਾ ਬੰਦ ਆਪਣਾ।
ਹਾਂਜੀ
ਲਓ ਜੀ, ਦੂਜਾ ਸੂਆ ਹਨਾ। ਓਕੇ, ਥਣ ਬੜੇ ਸੋਹਣੇ ਲੱਗੇ ਕਰਮਾਂ ਵਾਲੀ ਨੂੰ ਸੱਜਣੋ। ਦੂਸਰਾ ਸੂਆ ਏ ਤੇ ਜਰਸੀ 'ਚ ਐਚ ਐਫ ਦਾ ਦੋਵਾਂ ਦਾ ਹੀ ਕ੍ਰੋਸ ਆਂਗੇ। ਤੇ ਸੋਹਣਾ ਇਹ ਥੱਲਾ ਥੁੱਲਾ ਵੀ ਚੰਗਾ ਤਿਆਰ ਕੀਤਾ, ਕੋਈ ਦੋ ਚਾਰ ਦਿਨ ਦਾ ਸਮਾਂ ਜਿਹੜਾ ਬਾਕੀ ਰਹਿੰਦਾ ਸੂਣ ਦੇ ਵਿੱਚ, ਸੂੰਦੀ ਨਹੀਂ ਆ। ਬਾਈ ਕਿੰਨਾ ਕੁ ਦੁੱਧ ਭਰਿਆ ਨੇ ਪਲਵਿੰਦਰ ਸਿੰਘ?
ਸੰਧੂ ਸਾਹਿਬ, ਝੂਠ ਮਾਰਨ ਨੂੰ ਭਾਵੇਂ ਵੀਹ ਕਿਲੋ ਆਖੀ ਜਾਈਏ, ਅਠਾਰਾਂ ਕਿਲੋ ਦੁੱਧ ਦੇਣਾ ਜੀ।
ਅੱਛਾ, ਸਤਾਰਾਂ ਅਠਾਰਾਂ ਕਿਲੋ ਦੁੱਧ ਭਰਿਆ ਨਾ,
ਸਤਾਰਾਂ ਅਠਾਰਾਂ ਕਿਲੋ ਕਹਿਣ ਨੂੰ ਵੀਹ ਵੀ ਕੱਢ ਜੇ ਕੋਈ ਤਾਂ ਕੱਢ ਨਹੀਂ ਸਕਦਾ।
ਕੱਢ ਜੂਗੀ ਜਿੱਡਾ ਥਣ ਚੱਡਾ ਲੱਗਾ, ਬਾਕੀ ਸਹੀ ਗੱਲ ਆ, ਸਤਾਰਾਂ ਅਠਾਰਾਂ ਹੀ ਬੜਾ,
ਹਾਂ, ਵੀਹ ਵੀ ਕੱਢ ਜੂਗੀ, ਗਰਮੀ ਹੈ ਨਾ ਸੰਧੂ ਸਾਹਿਬ, ਐਵੇਂ ਪਰਾਧ ਤੋਲੀ ਜਾਵੇ ਅਗਲਾ ਕਿ ਇੰਨੇ ਨਹੀਂ ਕੱਢਦੀ। ਚਲੋ ਸਤਾਰਾਂ ਅਠਾਰਾਂ ਤੋਂ ਨਹੀਂ ਮਰਦੀ।
ਇੰਨੇ ਤੋਂ ਨਹੀਂ ਮਰਦੀ ਹਨਾ। ਵਾਹ, ਬਹੁਤ ਸੋਹਣੀ ਆ ਤਿਆਰ ਕੀਤਾ, ਆਰਡਰ ਕੁਆਲਿਟੀ ਕਰਮ ਵਾਲੀ ਨੇ, ਪਾਂਡੇ ਲੇਵੇ ਦੀ ਲਾਈ ਬੈਠੀ ਇਹ ਵੀ, ਤੇ ਦੋਵੇਂ ਪਸ਼ੂ ਚੰਗੇ ਦੁਧਾਰੂ ਹਨਾ। ਬਾਈ ਜੀ ਫਿਰ ਇਹਦੀ ਰੇਟ ਕੀ ਜਾਂਦਾ ਰਹਿ ਗਿਆ?
ਸੰਧੂ ਸਾਹਿਬ, ਇਹਦਾ ਵੀ ਉਹਨਾਂ ਜੀ ਮੰਗਣ ਨੂੰ ਪਚਵੰਜਾ ਕਰਦੇ ਆ।
ਅੱਛਾ ਅੱਛਾ,
ਹਾਂਜੀ, ਪਚਵੰਜਾ ਕਰਦੇ ਆ।
ਕਿੰਨਾ? ਤਿੰਨ ਛੱਡ ਦਈਏ?
ਹਾਂਜੀ, ਇੱਕ ਮਿੰਟ ਭਾਈ।
ਕਿੰਨਾ ਛੱਡ ਦਈਏ? ਤਿੰਨ ਛੱਡ ਦਈਏ, ਕਰ ਦਈਏ ਤਿੰਨ ਹਜ਼ਾਰ, ਇਹ
ਨਹੀਂ ਨਹੀਂ, ਇਹ ਨਾ, ਬਵੰਜਾ ਹਜ਼ਾਰ ਦੀ ਦੇ ਦਿਆਂਗੇ।
ਬਵੰਜਾ ਦੀ। ਚਲੋ ਠੀਕ ਆ, ਉਹੀ ਓਨਾ ਹੀ ਹੋ ਗਿਆ ਤਿੰਨ।
ਹਾਂ, ਬਵੰਜਾ ਹਜ਼ਾਰ ਦੀ ਦੇ ਦਿਆਂਗੇ।
ਸੱਜਣੋ ਬਵੰਜਾ ਹਜ਼ਾਰ ਦੀ ਇਹ ਵੈੜ ਜਿਹੜੀ ਆ, ਤੇ ਵੈੜ ਚੰਗੀ ਆ, ਪੰਡ ਲੇਵੇ ਦੀ ਲਾਈ ਬੈਠੀ ਆ, ਸੂਆ ਦੂਜਾ ਹੀ ਆ ਨਾ, ਤੇ ਉਹ ਤੀਜਾ ਸੂਆ।
ਬੱਚੀ ਚਲੋ ਸੁਥਰੀ ਆ। ਹਾਂਜੀ, ਬੱਚੀ ਸੁਥਰੀ ਆ। ਹਾਂਜੀ ਹਾਂਜੀ, ਦੂਜੇ ਸੁਥਰੀ। ਇਹ ਵੀ ਕੋਈ ਧਾਰ ਨਾ ਮਾਰੇ, ਗਰੰਟੀ ਵਾਲੀ ਹੋਊਗੀ।
ਠੀਕ ਆ, ਸਾਰੇ ਪਸ਼ੂ ਦੋਵੇਂ ਚੰਗੇ ਆ, ਖਰੀਦਦਾਰੀ ਕਰਿਓ।
ਹਾਂਜੀ ਹਾਂਜੀ।
ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ।